ਮੰਨਤ ਮੰਗੋ ਨਾ ਤਾਂ ਬਾਬਾ ਦੀਪ ਸਿੰਘ ਜੀ ਕੋਲੇ, ਤੇ ਬਾਬਾ ਦੀਪ ਸਿੰਘ ਜੀ ਕੁਝ ਪਲਾਂ ਦੇ ਵਿੱਚ ਜਿਹੜੀ ਕੀ ਆ ਪੂਰੀ ਕਰ ਦਿੰਦੇ ਨੇ।
ਹਾਂਜੀ, ਪੂਰੀ ਕਰ ਦਿੰਦੇ ਨੇ।
ਤੇ ਜਿਵੇਂ ਆਪਾਂ ਇਸ ਸੰਸਾਰ 'ਚ ਸੁਣਦੇ ਹਾਂ ਵੀ ਕੁਝ ਪਾਉਣ ਵਾਸਤੇ ਕੁਝ ਖੋਣਾ ਪੈਂਦਾ, ਤੇ ਇਸ ਦਰਬਾਰ ਤੇ ਕੁਝ ਖੋਣਾ ਵੀ ਨਹੀਂ ਪੈਂਦਾ ਤੇ ਬਾਬਾ ਜੀ ਸਿਰਫ ਦਿੰਦੇ ਹੀ ਨੇ।
ਦਿੰਦੇ ਆ, ਬਹੁਤ ਕੁਝ ਦਿੰਦੇ ਨੇ। ਮੈਨੂੰ 1 ਜਨਵਰੀ ਨੂੰ ਪਤਾ ਲੱਗਿਆ ਮੇਰੇ ਹਸਬੈਂਡ ਨੇ ਮਤਲਬ ਫੈਕਟਰੀ ਮੋਹਾਲੀ ਜਾ ਰਹੀ ਹੈ, ਵੀ ਇਹਨਾਂ ਦਾ ਫੋਨ ਆ ਗਿਆ, ਕਹਿੰਦੇ ਮੈਂ ਕਿਵੇਂ ਜਾਵਾਂਗਾ ਰੋਜ਼ ਮੋਹਾਲੀ, ਤਬੀਅਤ ਵੀ ਠੀਕ ਨਹੀਂ ਹੈ।
ਹੂੰ।
ਉਹ ਜਦੋਂ ਸ਼ਾਮ ਤੱਕ ਮੈਨੂੰ ਇਹ ਖਬਰ ਮਿਲ ਗਈ, ਇੱਥੇ ਅਰਦਾਸ ਕੀਤੀ, ਸ਼ਾਮ ਨੂੰ ਖਬਰ ਮਿਲ ਗਈ ਕਿ ਫਿਰ ਤੁਹਾਨੂੰ ਨਹੀਂ ਭੇਜਣਾ ਇੱਥੋਂ, ਤੇ ਤੁਸੀਂ ਇੱਥੇ ਹੀ ਰਹੋਗੇ।
ਅੱਛਾ, ਟ੍ਰਾਂਸਫਰ ਕੈਂਸਲ ਹੋ ਗਿਆ। ਕਿਆ ਬਾਤ ਹੈ।
ਬੇਟੇ ਦੀ ਜੋਬ ਨਹੀਂ ਮਿਲ ਰਹੀ ਸੀ, ਉਹ ਵੀ ਅੱਛੀ ਮਿਲ ਗਈ, ਜੋਬ ਮਿਲ ਗਈ, ਘਰ ਸੁੱਖ ਸ਼ਾਂਤੀ ਹੈ ਬਸ ਬਾਬਾ ਜੀ ਦੀ।
ਹੂੰ। ਕਿੰਨਾ ਕੁ ਮਤਲਬ ਸ਼ੁਕਰੀਆ ਅਦਾ ਕਰਦੇ ਹੋ ਵਾਹਿਗੁਰੂ ਦਾ ਵੀ ਐਨੀ ਨੇੜੇ ਹੋ ਕੇ ਸੁਣਦੇ ਹੋ?
ਸ਼ੁਕਰਾਨਾ ਹੀ ਹੈ।
ਦੱਸਿਆ ਵੀ ਸਵੇਰੇ ਅਰਦਾਸ ਕੀਤੀ ਤੇ ਸ਼ਾਮ ਨੂੰ ਟ੍ਰਾਂਸਫਰ ਕੈਂਸਲ ਹੋ ਗਈ।
ਹਾਂ, ਸੋਚੋ ਅਸੀਂ ਮੰਗਣ ਤੋਂ ਜ਼ਿਆਦਾ ਸ਼ੁਕਰਾਨੇ ਦੀ ਲਾਈਨ ਵਿੱਚ ਲੱਗੇ ਹੋਏ ਹਾਂ ਬਸ। ਬਾਬਾ ਜੀ ਆਪੇ ਆਪ ਮੰਗਣੇ ਦੇ ਤਾਂ ਕਦੀ ਖਤਮ ਨਹੀਂ ਹੋਏਗਾ, ਹਨਾ।
ਬਿਲਕੁਲ ਜੀ।
ਮੰਗਣਾ ਤੇ ਸਾਨੂੰ ਇੱਕ ਇੱਕ ਪਲ ਬਾਬਾ ਜੀ ਕੋ ਮੰਗੇ, ਹੋਰ ਕਿਹਦੇ ਕੋ ਮੰਗੀਏ।
ਹੂੰ।
ਘਰ ਕੋਈ ਚੀਜ਼ ਵੀ ਸੋਨੇ ਦੀ ਵੀ ਚੋਰੀ ਹੋ ਗਈ, ਇੱਧਰ ਹੋ ਗਿਆ, ਅਰਦਾਸ ਕਰਨੇ ਆ ਸਾਹਮਣੇ ਨਜ਼ਰ ਆ ਜਾਂਦੀ ਹੈ।
ਓਏ ਹੋਏ ਵਾਹਿਗੁਰੂ, ਐਨੀ ਕਿਰਪਾ ਮਤਲਬ।
ਬਹੁਤ ਜ਼ਿਆਦਾ ਮਤਲਬ ਇਤਨੀ ਕਿਰਪਾ ਹੈ, ਬਹੁਤ ਜ਼ਿਆਦਾ ਕਿਰਪਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦੇ?
ਸਾਨੂੰ ਜਦੋਂ ਗੁਰਦੁਆਰਾ ਸਾਹਿਬ ਬਣਿਆ ਸੀ ਨਾ, ਉਦੋਂ ਮਤਲਬ ਨੀਚੇ ਨੀਚੇ ਹੀ ਸੀ, ਉਦੋਂ ਦਾ ਹੀ ਆ ਰਹੇ ਹਾਂ ਅਸੀਂ।
ਹੂੰ। ਤੇ ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ ਵੀ ਇੰਨੀ ਸੰਗਤ ਹੁਣ ਜੁੜਦੀ ਹੈ, ਚੁਪਹਿਰਾ ਸਾਹਿਬ ਲੱਗਦਾ, ਤੇ ਤੁਸੀਂ ਦੇਖ ਸਕਦੇ ਹੋ ਗਰਮੀ ਇੰਨੀ ਆ ਪਰ ਜਿਹੜਾ ਸੰਗਤ ਦਾ ਇਕੱਠ ਹੈ ਠਾਠਾ ਮਾਰਦਾ ਇਕੱਠ ਤੇ ਪਹੁੰਚਿਆ ਹੋਇਆ।
ਹਾਂਜੀ ਹਾਂਜੀ, ਅਸੀਂ ਨਾ ਸ਼ੁਰੂ ਤੋਂ ਹੀ ਬਾਬਾ ਦੀਪ ਸਿੰਘ ਜੀ ਨਾਲ ਜੁੜੇ ਹੋਏ ਹਾਂ।
ਹੂੰ।
ਉਦੋਂ ਇੱਥੇ ਗੁਰਦੁਆਰਾ ਸਾਹਿਬ ਨਹੀਂ ਬਣਿਆ ਸੀ, ਅੰਮ੍ਰਿਤਸਰ ਜਾਂਦੇ ਸੀ, ਜੋ ਵੀ ਗੁਰਪੁਰਬ ਹੋਇਆ ਬਾਬਾ ਦੀਪ ਸਿੰਘ ਦਾ ਜਨਮ ਦਿਨ ਅਸੀਂ ਜਾਂਦੇ ਸੀ। ਬਾਬਾ ਦੀਪ ਸਿੰਘ ਨਾਲ ਤੇ ਇਹ ਜੁੜੇ ਆ ਨਾ ਕਿ ਸਿਰਫ ਅਸੀਂ ਇਕੱਲੇ ਇਕੱਲੇ ਆ। ਜਦੋਂ ਹੁਣ ਜ਼ਿਆਦਾ ਸੰਗਤ ਵੇਖਦੀ ਆ ਨਾ ਮੈਂ, ਤੇ ਮੈਨੂੰ ਲੱਗਦਾ ਕਿ ਇਤਨੀ ਸੰਗਤ ਸਾਡੇ ਨਾਲ ਬਸ ਜੁੜ ਗਈ ਹੈ।
ਹੂੰ। ਵਾਹਿਗੁਰੂ।
ਤਾਂ ਬਾਬਾ ਦੀ ਮੇਰੀ ਜਿਹੜੀ ਨਨਾਣ ਹੈ ਨਾ, ਉਹਨਾਂ ਨੂੰ ਬਾਬਾ ਜੀ ਦਾ ਬੜਾ ਪਹਿਰਾ ਵੀ ਆਉਂਦਾ ਹੈ, ਤੇ ਉਹਨਾਂ ਨੇ ਹੀ ਸਾਨੂੰ ਜੋੜਿਆ ਸੀ, ਜੋਤ ਜਲਾਈ ਸਾਡੇ ਘਰ, ਸਾਡੇ ਘਰ ਜੋਤ ਜਲਦੀ ਹੈ, ਕੋਈ ਵੀ ਗਲਤ ਚੀਜ਼ ਨਹੀਂ ਸਾਡੇ ਘਰ ਆਉਂਦੀ।
ਹੂੰ।
ਤੇ ਉਦੋਂ ਦਾ
ਕਿੰਨਾ ਕੁ ਤੁਹਾਨੂੰ ਜੀਵਨ ਦੇ ਵਿੱਚ ਜਿਹੜਾ ਕੀ ਆ ਬਦਲਾਅ ਵੇਖਣ ਨੂੰ ਮਿਲਿਆ ਵੀ ਜਿਸ ਦਿਨ ਦੇ ਤੁਸੀਂ ਕਹਿ ਲਓ ਹੈ ਨਾ, ਜਦੋਂ ਤੁਸੀਂ ਦੱਸ ਦਿਓ ਪਹਿਲਾਂ ਮੈਂ ਸ਼ਹੀਦਾਂ ਸਾਹਿਬ ਜਾਂਦੇ ਸੀ ਹੈ ਨਾ, ਅੰਮ੍ਰਿਤਸਰ ਜਾਂਦੇ ਸੀਗੇ, ਹੁਣ ਇੱਥੇ ਆਉਂਦੇ ਹੋ ਤੇ ਕਿੰਨਾ ਕੁ ਜੀਵਨ 'ਚ ਜਿਹੜਾ ਬਦਲਾਅ ਵੇਖਣ ਨੂੰ ਮਿਲਿਆ?
ਬਦਲਾ। ਹਾਂਜੀ ਹਾਂਜੀ ਹਾਂਜੀ, ਪੂਰਾ ਹੀ ਬਦਲਾਵ ਹੈ ਬਸ।
ਹੂੰ।
ਜ਼ਿਆਦਾ ਕਾਮ ਕ੍ਰੋਧ ਲੋਭ ਮੋਹ ਤੇ ਹਟਦਾ ਨਹੀਂ ਹੈ, ਹਨਾ।
ਹੂੰ, ਬਿਲਕੁਲ ਜੀ।
ਚਲੋ ਫਿਰ ਵੀ ਕੰਟਰੋਲ ਹੈਗਾ, ਹਨਾ, ਕੰਟਰੋਲ ਹੈ, ਸੁੱਖ ਸ਼ਾਂਤੀ ਹੈ, ਸਕੂਨ ਮਿਲਦਾ ਹੈ।
ਹੂੰ।
ਜਦੋਂ ਅਸੀਂ ਨਹੀਂ ਆਉਂਦੇ ਆ ਨਾ, ਇੱਕ ਦਿਨ ਵੀ ਨਾ ਆ ਪਾਈਏ, ਸਾਡਾ ਮਨ ਬੜਾ ਦੁਖੀ ਰਹਿੰਦਾ ਸਾਰਾ ਦਿਨ, ਖਿੱਚ ਪੈਂਦੀ ਹੈ।
ਹੂੰ। ਖਿੱਚ ਪੈਂਦੀ ਹੈ ਨਾ ਵੀ ਤੇ।
ਹਾਂ, ਮਤਲਬ ਜਿਵੇਂ ਮੈਂ ਰਾਤ ਨੂੰ ਨੀਂਦ ਨਹੀਂ ਘੱਟ ਆਉਂਦੀ ਹੈ, ਨੀਂਦ ਵਿੱਚ ਮੈਂ ਇਹੀ ਸੋਚਾਂਗੀ ਕਿ ਹੁਣ ਸਵੇਰੇ ਜਾਣਾ ਹੈ, ਇਹਨਾਂ ਨੂੰ ਮਿਲਾਂਗੇ, ਬਾਬਾ ਜੀ ਨੂੰ ਮਿਲਾਂਗੇ, ਸੰਗਤ ਨੂੰ ਮਿਲਾਂਗੇ, ਤੇ ਬਹੁਤ ਹੀ ਖੁਸ਼ੀ ਹੁੰਦੀ ਹੈ ਸਾਨੂੰ।
ਹੂੰ। ਹੂੰ। ਤੇ ਕਹਿੰਦੇ ਨਹੀਂ ਵੀ ਇੱਥੇ ਕੁਛ ਵੀ ਮੰਨਤ ਮੰਗੋ ਨਾ ਤਾਂ ਬਾਬਾ ਦੀਪ ਸਿੰਘ ਜੀ ਕੋਲੇ, ਤੇ ਬਾਬਾ ਦੀਪ ਸਿੰਘ ਜੀ ਕੁਛ ਪਲਾਂ ਦੇ ਵਿੱਚ ਜਿਹੜੀ ਕੀ ਆ ਪੂਰੀ ਕਰ ਦਿੰਦੇ ਨੇ।
ਹਾਂਜੀ, ਪੂਰੀ ਕਰ ਦਿੰਦੇ ਨੇ।
ਤੇ ਜਿਵੇਂ ਆਪਾਂ ਇਸ ਸੰਸਾਰ 'ਚ ਸੁਣਦੇ ਹਾਂ ਵੀ ਕੁਝ ਪਾਉਣ ਵਾਸਤੇ ਕੁਝ ਖੋਣਾ ਪੈਂਦਾ, ਤੇ ਇਸ ਦਰਬਾਰ ਤੇ ਕੁਝ ਖੋਣਾ ਵੀ ਨਹੀਂ ਪੈਂਦਾ ਤੇ ਬਾਬਾ ਜੀ ਸਿਰਫ ਦਿੰਦੇ ਹੀ ਨੇ।
ਦਿੰਦੇ ਆ, ਬਹੁਤ ਕੁਝ ਦਿੰਦੇ ਨੇ। ਮੈਨੂੰ 1 ਜਨਵਰੀ ਨੂੰ ਪਤਾ ਲੱਗਿਆ ਮੇਰੇ ਹਸਬੈਂਡ ਦੇ ਮਤਲਬ ਫੈਕਟਰੀ ਮੋਹਾਲੀ ਜਾ ਰਹੀ ਹੈ ਵੀ ਇਹਨਾਂ ਦਾ ਫੋਨ ਆ ਗਿਆ, ਕਹਿੰਦੇ ਮੈਂ ਕਿਵੇਂ ਜਾਵਾਂਗਾ ਰੋਜ਼ ਮੋਹਾਲੀ, ਤਬੀਅਤ ਵੀ ਠੀਕ ਨਹੀਂ ਹੈ।
ਹੂੰ।
ਉਹ ਜਦੋਂ ਸ਼ਾਮ ਤੱਕ ਮੈਨੂੰ ਇਹ ਖਬਰ ਮਿਲ ਗਈ, ਇੱਥੇ ਅਰਦਾਸ ਕੀਤੀ, ਸ਼ਾਮ ਨੂੰ ਖਬਰ ਮਿਲ ਗਈ ਕਿ ਫਿਰ ਤੁਹਾਨੂੰ ਨਹੀਂ ਭੇਜਣਾ ਇੱਥੋਂ, ਤੇ ਤੁਸੀਂ ਇੱਥੇ ਹੀ ਰਹੋਗੇ।
ਅੱਛਾ, ਟ੍ਰਾਂਸਫਰ ਕੈਂਸਲ ਹੋ ਗਿਆ। ਕਿਆ ਬਾਤ।
ਬੇਟੇ ਦੀ ਜੋਬ ਨਹੀਂ ਮਿਲ ਰਹੀ ਸੀ, ਉਹ ਵੀ ਅੱਛੀ ਮਿਲ ਗਈ, ਜੋਬ ਮਿਲ ਗਈ, ਘਰ ਸੁੱਖ ਸ਼ਾਂਤੀ ਹੈ ਬਸ ਬਾਬਾ ਜੀ ਦੀ।
ਹੂੰ। ਕਿੰਨਾ ਕੁ ਮਤਲਬ ਸ਼ੁਕਰੀਆ ਅਦਾ ਕਰਦੇ ਹੋ ਵਾਹਿਗੁਰੂ ਦਾ ਵੀ ਐਨੀ ਨੇੜੇ ਹੋ ਕੇ ਸੁਣਦੇ ਨੇ, ਦੱਸਿਆ ਵੀ ਸਵੇਰੇ ਅਰਦਾਸ ਕੀਤੀ ਤੇ ਸ਼ਾਮ ਨੂੰ ਟ੍ਰਾਂਸਫਰ ਕੈਂਸਲ ਹੋ ਗਈ।
ਸ਼ੁਕਰਾਨਾ ਹੀ ਹੈ। ਹਾਂ, ਸੋਚੋ ਅਸੀਂ ਮੰਗਣ ਤੋਂ ਜ਼ਿਆਦਾ ਸ਼ੁਕਰਾਨੇ ਦੀ ਲਾਈਨ ਵਿੱਚ ਲੱਗੇ ਹੋਏ ਹਾਂ ਬਸ।
ਵਾਹਿਗੁਰੂ ਵਾਹਿਗੁਰੂ।
ਬਾਬਾ ਜੀ ਆਪੇ ਆਪ, ਮੰਗਣੇ ਦੇ ਤਾਂ ਕਦੀ ਖਤਮ ਨਹੀਂ ਹੋਏਗਾ, ਹਨਾ?
ਬਿਲਕੁਲ ਜੀ।
ਮੰਗਣਾ ਤੇ ਸਾਨੂੰ ਇੱਕ ਇੱਕ ਪਲ ਬਾਬਾ ਜੀ ਕੋ ਮੰਗੇ, ਹੋਰ ਕਿਹਦੇ ਕੋ ਮੰਗੀਏ?
ਹੂੰ।
ਘਰ ਕੋਈ ਚੀਜ਼ ਵੀ ਸੋਨੇ ਦੀ ਵੀ ਚੋਰੀ ਹੋ ਗਈ, ਇੱਧਰ ਹੋ ਗਿਆ, ਅਰਦਾਸ ਕਰਨੇ ਆ ਸਾਹਮਣੇ ਨਜ਼ਰ ਆ ਜਾਂਦੀ ਹੈ।
ਓਏ ਹੋਏ ਵਾਹਿਗੁਰੂ, ਐਨੀ ਕਿਰਪਾ ਮਤਲਬ।
ਬਹੁਤ ਜ਼ਿਆਦਾ ਮਤਲਬ ਇਤਨੀ ਕਿਰਪਾ ਹੈ, ਬਹੁਤ ਜ਼ਿਆਦਾ ਕਿਰਪਾ ਹੈ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੀਆਂ ਨੇ?
ਸਾਰੇ ਆਉਣ। ਅਸੀਂ ਦੇਖੋ ਆਪਣੇ ਮੁਹੱਲੇ ਚੋਂ ਮੈਂ ਇਕੱਲੀ ਆਉਂਦੀ ਸੀ, ਬੜੀ ਮਤਲਬ ਥੋੜ੍ਹੀ ਘਬਰਾਹਟ ਵੀ ਹੁੰਦੀ ਸੀ ਮੈਨੂੰ ਆਉਣ ਨੂੰ, ਲੇਕਿਨ ਹੁਣ ਦੋ ਦੋ ਆਟੋ ਭਰ ਕੇ ਆਉਂਦੇ ਨੇ ਔਰ ਬਾਕੀ ਵੀ ਸਾਰੇ ਆਉਂਦੇ ਨੇ।
ਹੂੰ। ਕਿੱਥੋਂ ਆਉਂਦੇ, ਕਿੱਥੋਂ ਤੁਸੀਂ?
ਅਸੀਂ ਭਾਈ ਰਣਧੀਰ ਸਿੰਘ ਨਗਰ ਤੋਂ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।